رکھنا، اتے رکھ کے رکھنا، اوہدے پاؤنا نہیں، او تڑفا کے رکھنا۔ او توں کی جاندا ਮੈਨੂੰ ਸੋਹਣਿਆ ਵੇ ਮੈਂ ਬੜੀਆਂ ਕੀਤੀ۔ اک ਤੈਨੂੰ ਨਹੀਂ ਸੱਜਣਾ ਛੱਡਣਾ, ਬਾਕੀ ਘੱਟ ਨਹੀਂ ਕੀਤੀ। اک ਤੈਨੂੰ ਨਹੀਂ ਸੱਜਣਾ ਛੱਡਣਾ, ਬਾਕੀ ਘੱਟ ਨਾ ਕੀਤੀ।
او ਚਲੋ ਜੀ। ਮੇਰੇ ਮੱਖਣਾ।
ਧੱਕਾ ਲਾ ਕੇ ਰੱਖਣਾ, ਤੂੰ ਕੀ ਸਾਨੂੰ ਜਾਣੇ, ਓ ਧੱਕ ਕੇ ਰੱਖਣਾ, ਓ ਜਿਹੜੇ ਆ।
ਤੂੰ ਕੀ ਜਾਣੇ,
ਸਭ ਜਾਣਦੀ ਏ ਸਾਨੂੰ ਜੋ ਤੂੰ। ਥੋੜ੍ਹਾ ਗਲਤ ਹੋ ਗਿਆ, ਥੋੜ੍ਹੀ ਮਿਸਟੇਕ ਨਾ, ਮਿਸਟੇਕ ਹੋ ਗਈ ਨਾ ਬਾਈ, ਝੱਲ ਲਿਓ, ਕੋਈ ਨਹੀਂ, ਥੋੜ੍ਹਾ ਬਹੁਤਾ ਗਾਂਹ ਪਿਛਾਂਹ ਚੱਲਦਾ ਚੰਗਾ। اک ماریا ਨੀ ਜਾਨੋਂ ਬਾਕੀ ਘੱਟ ਤੂੰ ਨਾ ਕੀਤੀ। ਓ ਨਹੀਂ, ਸੌਰੀ। ਸਭ ਜਾਣਦੀ ਏ ਉਹ ਜੋ ਸਾਡੇ ਉੱਤੇ ਬੀਤੀ। اک ਮਾਰਿਆ ਨੀ ਜਾਨੋਂ ਬਾਕੀ ਘੱਟ ਤੂੰ ਨਾ ਕੀਤੀ। ਤੇਰੀ ਮਰ ਮੁੱਕਿਆਂ ਤੋਂ, ਹਾਏ, ਮਰ ਮੁੱਕਿਆਂ ਤੋਂ ਜੀਣ ਦੇ ਸਵਾਲ ਪੁੱਛਦੀ ਐ, ਜਾਣ ਜਾਣ ਕੇ ਨੀ ਤੂੰ ਜਾਣ ਜਾਣ ਕੇ। ਪੱਤ ਝੜਾਂ ਵਿੱਚ ਪੱਤਿਆਂ ਦਾ ਹਾਲ ਪੁੱਛਦੀ ਐ, ਐਵੇਂ ਜਾਣ ਜਾਣ ਕੇ, ਨੀ ਤੂੰ ਜਾਣ ਜਾਣ ਕੇ।
ਵਾਹ ਜੀ ਵਾਹ, ਕਿਆ ਬਾਤ।
ਬਾਈ, ਇਹ 'ਚ ਕੋਈ ਨਹੀਂ ਹੈਗਾ ਬਈ, ਪੂਰਾ ਚੱਲੂਗਾ ਇਹ, ਨੌਨ ਸਟਾਪ ਚੱਲਣਗੇ। ਹਾਂ। ਭਲਾ ਵਿੱਚੋਂ ਟੱਪਾ ਆਵੇ, ਭਾਵੇਂ ਪੈਰਾ ਆਵੇ, ਪਰ ਸਾਡੀ ਮਰਜ਼ੀ ਨਾਲ ਚੱਲੂਗਾ। ਹਾਂ। ਸਾਡਾ ਚੈਨਲ, ਸਾਡੀ ਮਰਜ਼ੀ, ਸਾਡਾ ਲਾਈਵ। ਓਕੇ ਬਾਈ, ਓਕੇ ਬ੍ਰੋ, ਗਲਤੀ ਵਾਸਤੇ, ਗਾਲਾਂ ਵਾਸਤੇ ਸੌਰੀ, ਲਵ you ਸਾਰਿਆਂ ਨੂੰ, ਧੰਨਵਾਦ। ਅਸੀਂ ਨਾ ਬਾਈ, ਮੁੱਕਦੀ ਗੱਲ, ਅਸੀਂ ਕੰਮ ਤੋਂ ਆਏ ਆਂ, ਲੇਟ ਹੋਏ ਪਏ, ਜੰਮੇ ਪਏ ਆਂ, ਤੇ ਅਸੀਂ ਚਾਹੁੰਦੇ ਆਂ ਥੋੜ੍ਹਾ ਜਿਹਾ ਮਸਤੀ ਹੋ ਜੇ, ਜਿਹੜੀ ਘਰੇ ਜਾ ਕੇ ਸੌਣ ਵਾਸਤੇ ਕੀਮਤ ਸਸਤੀ ਹੋ ਜੇ। ਬਈ ਜਾਈਏ ਘਰੇ, ਮੂੰਹ ਹੱਥ ਧੋਈਏ ਤੇ ਸੌਂ ਜਾਈਏ।
ਬਿਲਕੁਲ।
ਹਾਂ। ਆ ਗਿਆ ਸਟੋਰ, ਇਹ ਸਦਰ ਕੋਟ ਵਾਲਾ ਨਹਿਰ ਦੇ ਨਾਲ। ਆਏ ਹਾਏ, ਹਾਏ ਨੀ ਮੰਨ ਜਾ ਤੂੰ, ਮੇਰੀ ਜਾਨ ਵੀ ਤੂੰ, ਮੇਰਾ ਰੱਬ ਵੀ ਤੂੰ, ਬਸ ਛੱਡ ਦੇ ਗੁੱਸੇ ਗਿਲੀਏ। ਗਲਤੀ ਕੋਈ ਚੱਕਰ ਨਹੀਂ ਬਈ, ਮਾਫ਼ ਕਰਿਓ। ਛੱਡ ਦੇ ਗੁੱਸੇ ਗਿਲੀਏ, ਫੇਰ ਦੁਬਾਰਾ ਮਿਲਦੇ ਆਂ।
کیا بات۔
ਮਿਲਣਾ ਕਿਹਨੇ ਸਾਨੂੰ ਬਈ?
کیا بات۔
ਮਿਲਣਾ ਕਿਹਨੇ? ਮੋਦੀ ਨੇ? ਸਾਡੀ ਤਾਂ ਕੋਈ ਹੈ ਹੀ ਨਹੀਂ, ਜਿਹੇ ਬੰਦੇ ਆ। اک ਤੇ ਰੱਬ ਨੇ ਭਰੋਸਾ ਦਿੱਤਾ, ਅਸੀਂ ਇੱਕ ਤੇ ਹੀ ਟਿਕੇ ਆਂ। ਦੂਜੀ ਨੂੰ ਅਸੀਂ ਚਾਹੁੰਦੇ ਨਹੀਂ। ਜੇ ਕੋਈ ਆ ਜੇ, ਮਾੜਾ ਅਸੀਂ ਕਹਿੰਦੇ ਨਹੀਂ। ਆਇਆਂ ਨੂੰ welcome ਤੇ ਗਿਆਂ ਨੂੰ
ਹਾਏ।
ਨਹੀਂ, ਕੰਮ ਤੋਂ ਆਏ ਬਾਈ, ਚੰਗਾ। ਮੇਰੇ ਭਰਾ ਜਿੰਨੇ ਵੀ ਵੇਂਹਦੇ ਪਏ ਆ, ਕਮ ਤੋਂ ਆਏ ਆ, ਮਸਤੀ ਕਰਦੇ ਪਏ ਥੋੜ੍ਹੀ ਜਿਹੀ। ਜਿਨ੍ਹਾਂ ਨੂੰ ਪਤਾ ਵਾ, ਮੇਰੇ ਭਰਾ ਨੂੰ ਪਤਾ ਵਾ, ਅਸੀਂ ਬਾਬੇ ਗੇਂਦੀ ਰਾਮ ਦੇ ਧਰਮਕੋਟ ਲੜੀ ਪਾਉਂਦੇ ਪਏ ਆ ਤੇ ਉੱਥੋਂ ਆਏ ਸੀ। ਬਸ ਮਸਤੀ, ਬਸ ਥੋੜ੍ਹੀ ਥਕਾਵਟ ਲਾ ਲਈਏ। ਘਰੇ ਜਾ ਕੇ ਤਾਂ ਤੁਹਾਨੂੰ ਪਤਾ ਹੀ ਆ, ਸਾਰਿਆਂ ਦੇ ਇਹੀ ਹਾਲ ਆ। ਘਰੇ ਜਾ ਕੇ ਜਵਾਕਾਂ ਨੇ ਕਹਿਣਾ, ਆਹ ਦੇ ਦਿਓ, ਉਹ ਦੇ ਦਿਓ, ਆਹ ਚਾਹੀਦਾ, ਸਵੇਰੇ ਉਹ ਚਾਹੀਦਾ।
ਬਿਲਕੁਲ।
ਬਸ ਆਹੀ ਆ ਜਿਹੜਾ 5-7 ਮਿੰਟ ਦਾ ਸਫ਼ਰ ਹੈਗਾ। ਅਸੀਂ ਕਹਿੰਦੇ ਚੱਲ ਇਹ 'ਚ ਹੀ ਸਾਰੇ ਦਿਨ ਦਾ ਮਨੋਰੰਜਨ ਕਰ ਲਈਏ ਤੇ ਆਹ ਲੋਕਾਂ ਨੂੰ ਦਿਖਾ ਦਈਏ ਬਈ ਲੋਕੀ ਕਿਵੇਂ ਆਉਂਦੇ ਆ। ਆਹ ਦੇਖ ਲਓ, ਲਾਈਟ ਕਿਵੇਂ ਵੱਜਦੀ ਪਈ ਅੱਗੇ। ਤੁਹਾਨੂੰ ਕੀ ਲੱਗਦਾ, ਕੋਈ ਦੀਂਹਦਾ ਸਾਨੂੰ ਅੱਗੇ? ਆਹ ਲੈ, ਆਹ ਤਾਂ ਬੰਦਾ ਸਿਆਣਾ ਲੱਗਦਾ, ਪਰ ਹੈਗਾ ਜੰਗਲੀ ਆ। ਆਹ ਆ ਗਿਆ ਜੀ ਸੰਸਥਾ, ਕਿੱਥੇ ਜੱਟਾਂ ਦੀ ਛਾਉਣੀ। ਆ ਗਿਆ ਗੇਟ। ਨਾ ਸ਼ਮਸ਼ਾਨ ਘਾਟ ਆ। ਗੇਟ ਆ ਗਿਆ ਜੀ। ਅੱਗੇ ਆਊਗਾ ਰਾਧਾ ਸੁਆਮੀ। ਮਾੜਾ ਨਹੀਂ ਬੋਲਣਾ, ਸਾਰੇ ਬੋਲ ਦਿਓ ਰਾਧਾ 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 ਸੁਆਮੀ। ਜੈ ਭੋਲੇ, ਸਾਰੇ ਛੱਡ ਕੇ
ਆ ਜਾ ਕੋਲੇ।
ਆ ਕੋਲੇ।
ਜੈ ਭੋਲੇ।
ਰਾਧੇ ਰਾਧੇ।
ਇਹ ਬਾਈ ਦੋ ਗੁਰੂ ਨੇ ਜੋ ਇਕੱਠੇ ਜੁੜੇ ਨੇ।
ਲੈ।
کیا بات ہے، کیا بات ہے بھائی۔
ਵੇਖੀਂ ਵੀ ਤੇਰੀ ਬਾਤ ਕਿਆ ਨਾ ਹੋਏ।
ਹੁਣ ਆਪਣੇ ਮਨੋਰੰਜਨ ਦੇ ਵਿੱਚ।
ਮੈਨੂੰ ਛੱਡਤਾ ਬਿਨਾਂ ਗੱਲ ਤੋਂ, ਕਿਹਦੇ ਪਿੱਛੇ ਲੱਗ ਕੇ ਨੀ। 7 ਸਾਲਾਂ ਦਾ ਓ ਇੱਕ ਪਲ ਵਿੱਚ ਭੁੱਲ ਗਈ, ਹਾਏ, ਏਡੀ ਗਲਤੀ ਕੀ ਕੀਤੀ ਨੀ। ਬਈ ਨਹੀਂ, ਗਾਣੇ ਮੈਂ ਬੜੇ ਥੋੜ੍ਹੇ ਥੋੜ੍ਹੇ ਨਾ, ਮੈਨੂੰ ਇੰਨਾ ਨਹੀਂ, ਇੰਨੇ ਆਪਾਂ ਐਕਸਪਰਟ ਨਹੀਂ ਹੈਗੇ ਬਈ।
ਬਿਲਕੁਲ।
ਏਡੇ ਏਡੇ ਐਕਸਪਰਟ ਨਹੀਂ ਹੈਗੇ ਬਈ ਅਸੀਂ ਪੂਰਾ ਗਾਣਾ ਬਣਾ ਲਈਏ। ਬਸ ਕਈਆਂ ਦਾ ਇੱਕ ਪੈਰਾ ਜੋੜਿਆ, ਕਈਆਂ ਦਾ ਦੋ ਪੈਰੇ ਜੋੜੇ ਆ, ਪਰ ਹਾਂ, ਗਾਣੇ ਬਣਾਏ ਆ। ਪਰ ਉਹ ਮੇਰੀ ਦਿਮਾਗ, ਮੇਰੀ ਥਿੰਕਿੰਗ, ਮੇਰੀ ਸੋਚ, ਮੈਂ ਆਪਦੀ ਸੋਚ ਦੇ ਮੁਤਾਬਕ ਬਣਾਏ ਆ। ਬਈ ਮੇਰੀ ਸੋਚ ਦੀ ਪਹੁੰਚ ਕਿੱਥੋਂ ਤੱਕ ਆ ਨਾ, آپاں کسے تے نہیں بلیو کردے، نہ آپاں کسے نوں کہندے آں۔ بئی میرا جتھوں تک دماغ اے نا، سائنس کہندی آ بئی ہریک بندے دا دماغ ایکول نہیں کم کردا۔ ہریک بندے دا نا دماغ 100% چوں کسے دا 60% کردا، کسے دا 40% کردا، کسے دا 90% وی کردا، کسے دا 99.99 وی کردا۔ ساریاں دا نہیں ہیگا ضروری بئی ایہدا اینا ای دماغ کم کروگا۔ آپو اپنی سوچ آ، آپو اپنی سریر the growth آ، آپو اپنی سریر the power آ بئی اوہنے اپنے دماغ توں کنا کم لینا، ہے نا؟ ایہدا پہلاں آہ جیہڑا بالکل والا، ایہنوں ویکھ لو۔ کی بھائی لو، بوڈو میاں اورنگ ہنتم لا، بوڈو۔ چلا۔
Oh, yeah.
Hari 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 Hari, بوڈو بوڈو میاں ہنتم لا۔ بوڈو میاں پوکی میاں اورنگ لاؤ چولا۔ ایہہ ہن تسیں دسو بئی میں کی کجھ بول گیا۔ ایہہ میں تہانوں پہلاں دس دینا، ایہہ کی آ ملئی۔ ملئی، ملئی۔ ہن تسیں ایہہ دیکھ لیو، ملئی بھاشا کتھے چلدی آ، ٹھیک اے۔ ایہہ بوڈو آ، بوڈو دا مطلب تسیں ملئی چ، ملیشیا دی بھاشا چیک کر لیو بئی ایہہ میں کی کہہ رہیا۔ سالیاں دی ماں کاسی، ٹھیک اے۔ اوہ کہندے آ تیری ماں کاسی، میں ساریاں نوں کہندا تیری ماں کاسی، ٹھیک اے۔ ہن پہلاں چیک کر لیو میرے بھرا، کجھ ماڑا چنگا کمنٹ کردے، کمنٹ کرن توں پہلاں بئی تیری ماں کاسی ملئی چ کیہنوں کہندے آ، ٹھیک اے۔ ساریاں نوں بھائی، میں ساریاں دا آدر ستکار کردا، ٹھیک اے، پر میں کہیا تیری ماں کاسی، پہلاں ایہدی لینگویج چیک کر لیو، ٹھیک اے۔ بئی ملئی بھاشا چ تیری ماں کاسی کیہنوں کہندے آ، پچھ لیو۔ All of you, all of you, ٹھیک اے۔ میں کلے نوں نہیں کہندا، آل آف you, تیری ماں کاسی۔ ہاں، ہاں۔ وہی، وہی، وہی کہہ رہا ہوں بھائی، وہی کہہ رہا ہوں۔ جیسے جداں میں اوہدی پاؤنی نا ویڈیو آ دھرمکوٹ والے دی، بھائی یار، تسیں خود دسیو بئی اج کل جیہڑا مونگ پھلی آ، مونگ پھلی چلدی، مینوں ٹھنڈ آ گئی، مونگ پھلی چلدی پئی، ٹھیک اے۔ مونگ پھلی اوہناں کول گچک وی ہوندی آ، اک جیہڑے ڈبے چ پیک ہوندی آ، اوہ مینوں سارے میرا بھرا کمنٹ کر کے دسیو اوہ کنے دا پیس آ، ٹھیک اے، ٹھیک اے۔ تے سانوں دھرمکوٹ بندہ 10 روپے دا پیس آؤندا پیا سی۔ مینوں پتا اوہ 5 روپے دا پیس آ، ساریاں نوں پتا اوہ 5 روپے دا پیس آؤندا جیہڑا چورس ہوندا۔ اوہ 5 روپے دا ہوندا جیہڑا چورس ہوندا، گولائی وال نہیں کہہ رہیا کڑیاں نوں، جیہڑا چورس ہوندا نا، اوہ سارے میرا بھرا کمنٹ کر کے دسیو اوہ کنے دا پیس آ۔ پر سانوں بندہ 10 روپے دا لا رہیا سی۔ ایہہ سویرے نہیں، کل نوں فیر میں ویڈیو بناؤں گا اوہدی، پاؤں گا۔ کل نہیں، کل رات نوں میں پاؤں گا کمپلیٹ۔ اوہ بندہ سانوں لا رہیا سی 10 روپے دا اک پیس۔ ایہہ اج کل سوشل میڈیا دی اینی کو پاور آ نا، میں دوبارہ گیا، کیمرہ میں آن کیتا، چلایا، اوہ بندہ کہندا بھائی 20 دے تن۔
ٹھیک اے۔ تے ਪਹਿਲਾਂ ਕਿਵੇਂ ਕਹਿ ਰਿਹਾ ਸੀਗਾ? ਪਹਿਲਾਂ ਕਹਿ ਰਿਹਾ ਬਈ 10 ਦਾ ਇੱਕ ਆ ਪੀਸ।
ਹਾਂ, ਬਿਲਕੁਲ ਕਹਿ ਰਿਹਾ।
ਗੱਲ ਗੱਚਕ ਦੀ ਨਹੀਂ, ਹਾਂ, ਜਾਂ ਗੱਲ ਮੂੰਗਫਲੀ ਦੀ ਨਹੀਂ, ਗੁੜ ਦੀ ਨਹੀਂ, ਠੀਕ ਏ। ਹਾਂ। ਇਹ ਸਾਨੂੰ ਵੀ ਪਤਾ ਵਾ, ਗੁੜ 50 ਰੁਪਏ ਕਿਲੋ ਆ, ਠੀਕ ਏ। ਹਾਂ, ਬਿਲਕੁਲ। ਤੇ ਮੂੰਗਫਲੀ ਹੈਗੀ ਆ 130-40 ਰੁਪਏ ਕਿਲੋ। ਹਾਂ। ਠੀਕ ਏ, 130-40 ਨੂੰ ਕੰਪੈਰੀਜ਼ਨ ਕਰ ਲਿਓ ਵੀ 150 ਰੁਪਏ ਗੁੜ, 150 ਰੁਪਏ ਲਾਓ, 150 ਰੁਪਏ ਕਿਲੋ ਹੋ ਗਈ ਮੂੰਗਫਲੀ। ਠੀਕ ਏ, 200 ਰੁਪਏ ਹੋ ਗਿਆ। ਤੁਸੀਂ ਖੁਦ ਵੇਖ ਲਿਓ, ਕਿਲੋ ਮੂੰਗਫਲੀ ਹੋ ਗਈ, ਕਿਲੋ ਚੋਂ ਅੱਧਾ ਕਿਲੋ ਨਿਕਲਦੀ ਆ, ਠੀਕ ਏ, ਅੱਧਾ ਕਿਲੋ ਮੂੰਗਫਲੀ ਹੋ ਗਈ ਤੇ ਕਿਲੋ ਹੋ ਗਈ, ਕਿਲੋ ਹੋ ਗਿਆ ਗੁੜ, ਤੇ ਟੋਟਲ ਹੋ ਗਿਆ 1.5 ਕਿਲੋ। ਤੇ 1.5 ਕਿਲੋ ਗੱਚਕ ਤੁਸੀਂ ਇਹ ਖੁਦ ਕੰਪੈਰੀਜ਼ਨ ਕਰ ਲਿਓ ਬਈ ਇੱਕ ਪੀਸ ਕਿੰਨੇ ਗ੍ਰਾਮ ਦਾ ਤੇ ਕਿੰਨੇ 'ਚ ਪਿਆ। ਮੈਂ ਨਹੀਂ ਕਹਿੰਦਾ ਬਈ ਪੀਸ ਏਡਾ ਮਹਿੰਗਾ ਜਾਂ ਸਸਤਾ। ਤੁਸੀਂ 1.5 ਕਿਲੋ ਗੁੜ ਤੇ ਗੱਚਕ ਕੱਲੀ ਮੂੰਗਫਲੀ ਦਾ ਕੀ ਪੀਨਟ ਈ ਕਹਿੰਦੇ ਆ, ਪੀਨਟ ਵੇਖ ਲਿਓ ਬਈ ਕਿੰਨੇ ਦਾ ਵਾ। ਤੇ ਮੈਨੂੰ ਫਿਰ ਕਰਕੇ ਕਮੈਂਟ ਦੱਸਿਓ ਬਈ ਇੰਨੇ ਗ੍ਰਾਮ ਇੰਨੇ ਦਾ ਬਣਦਾ। ਮੇਰੇ ਭਰਾ ਸਾਰੇ, ਮੇਰੇ ਭਰਾ, okay bye, tata, love you ਸਾਰਿਆਂ ਨੂੰ। ਚਲੋ।